ਹਾਂਜੀ, ਪੇਂਡੂ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਫੋਲੋ ਪੇਜ ਨੂੰ ਜਰੂਰ ਕਰਿਓ ਜੀ। ਅੱਜ ਸਵੇਰੇ ਸਵੇਰੇ ਖੇਤਾਂ ਦੀ ਸੈਰ ਕਰ ਰਹੇ ਤੇ ਤੇ ਕੁਝ ਆਪਣੇ ਫਲ ਫਰੂਟ ਤੇ ਤੋੜੇ ਨੇ ਤੇ ਟਰੈਕਟਰ ਤੇ ਆਪਾਂ ਨੇ ਲੱਦਣੇ ਤੇ ਫਲ ਫਰੂਟ ਤੇ ਗੇੜਾ ਕੱਢ ਰਹੇ ਤੇ ਆਲੇ ਦੁਆਲੇ ਵੀ ਖੇਤਾਂ ਦੇ ਵੀ ਕਿਵੇਂ ਆ, ਕੀ ਹਿਸਾਬ ਕਿਤਾਬ ਆ। ਤੇ ਥੋੜ੍ਹੀ ਜਿਹੀ ਅੱਗੇ ਗਏ ਤੇ ਇੱਕ ਇਹੋ ਜਿਹਾ ਜਾਨਵਰ ਮਿਲਿਆ ਤੇ ਤੁਹਾਨੂੰ ਦਿਖਾਉਣਾ ਤੇ ਦਰਸ਼ਨ ਕਰਾਉਣਾ। ਉਹ ਜਾਨਵਰ ਇੰਨਾ ਖਤਰਨਾਕ ਜਾਨਵਰ ਹੈ ਜੀ, ਜੇ ਕੋਈ ਵੀ ਵੀਰ ਉਹਨੂੰ ਖਤਰਾ ਦੀਂਹਦਾ ਤਾਂ ਉਹ ਆਪਣੇ ਬਚਾਓ ਲਈ, ਆਪਾਂ ਕਹਿ ਸਕਦੇ ਹਾਂ ਵੀ ਆਪਣੇ ਬਚਾਓ ਲਈ ਉਹ ਇਹੋ ਜਿਹੇ ਕੰਡੇ ਕਰਦਾ ਵੀ ਉਹਦਾ ਸ਼ਿਕਾਰ ਸ਼ੇਰ ਵੀ ਨਹੀਂ ਕਰ ਸਕਦਾ, ਇਹੋ ਜਿਹਾ ਜਾਨਵਰ ਆ ਜੀ। ਤੇ ਤੁਹਾਨੂੰ ਦਿਖਾਉਣੇ ਅੱਗੇ ਥੋੜ੍ਹੀ ਜਿਹੀ ਕਿ ਚਲੋ ਆਪਣਾ ਫੰਦਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਪਿੰਜਰਾ ਲਾਇਆ ਹੋਇਆ ਸੀ, ਉਹਦੇ ਵਿੱਚ ਉਹ ਰਾਤ ਸ਼ਾਇਦ ਰਾਤ ਆਇਆ ਹੋਣਾ ਖਾਣ ਪੀਣ ਕੁਛ, ਉਹ ਫਸ ਗਿਆ। ਤੇ ਆਹ ਦੇਖੋ ਜੀ, ਆ ਗਿਆ ਉਹਦੇ ਸਾਹਮਣੇ ਹੀ, ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਜਾਨਵਰ ਆ ਜੀ ਉਹ, ਆਪਣੇ ਇੰਡੀਆ 'ਚ ਇਹਨੂੰ ਸ਼ਹਿ ਨਾਲ ਜਾਣਿਆ ਜਾਂਦਾ। ਤੇ ਤੁਹਾਨੂੰ ਦਿਖਾਉਣੇ ਆ, ਦੇਖੋ ਜਿਉਂ ਆਪਾਂ ਇਹਦੇ ਲਵੇ ਨੂੰ ਜਾ ਰਹੇ ਹਾਂ ਤਾਂ ਇਹ ਆਪਣਾ ਸਰੀਰ ਦੇ ਕੰਡੇ ਖੜ੍ਹੇ ਕਰਦਾ। ਦੇਖੋ ਤੁਹਾਨੂੰ ਪਿੱਛੋਂ ਦਿਖਾਉਣੇ ਆ ਥੋੜ੍ਹਾ ਟਾਈਮ ਦੇਖੋ। ਤੇ ਆਹ ਦੇਖੋ ਇਹਨੇ ਕਿਵੇਂ ਸਿੱਧੇ ਕਰ ਲਏ ਵੀ ਇਹਨੂੰ ਖਤਰਾ ਜਿਹਾ ਮਹਿਸੂਸ ਹੁੰਦਾ ਤੇ ਆਪਣੇ ਕੰਡੇ ਖੜ੍ਹੇ ਕਰਦਾ। ਤੇ ਆਪਾਂ ਥੱਲੇ ਉਤਰ ਕੇ ਦੇਖਦੇ ਹਾਂ ਕਿਵੇਂ ਆ। ਤੇ ਬਹੁਤ ਹੀ ਬੜਾ ਤੇ ਦੇਖਣ ਨੂੰ ਲੱਗਦਾ ਹੈਗਾ ਵੀ ਵੀਹ ਪੱਚੀ ਤੀਹ ਕਿੱਲੋ ਦਾ ਜ਼ਰੂਰ ਹੋਣੀ ਹੈ ਇਹ ਬਈ, ਬਹੁਤ ਬੜਾ ਇਹ। ਤੇ ਰਾਤ ਇਹਨੂੰ ਫਸ ਗਿਆ ਤੇ ਦੇਖਦੇ ਹਾਂ ਹੁਣ ਵੀ ਇਹਨੂੰ ਕੱਢੀਏ ਕੀ ਕਰੀਏ। ਤਾਂ ਇਹ ਆਪਣੀ ਫਲ ਦਾ ਫਸਲ ਜੋ ਵੀ ਫਲ ਫਰੂਟ ਤੇ ਤੇ ਉਹਨਾਂ ਦਾ ਨੁਕਸਾਨ ਕਰਦਾ ਜੀ ਥੋੜ੍ਹਾ। ਤੇ ਇਹਨੂੰ ਦੇਖਦੇ ਹਾਂ ਵੀ ਕਿਵੇਂ ਕਰਦੇ ਹਾਂ ਜਾਂ ਅੱਗੇ ਕਿਤੇ ਇਹਨੂੰ ਛੱਡਾਂਗੇ ਜ਼ਰੂਰ, ਤੇ ਤਾਂ ਜੋ ਆਪਣੇ ਫਲ ਫਰੂਟਾਂ ਦਾ ਨਾ ਨੁਕਸਾਨ ਕਰ ਸਕੇ। ਤੇ ਦੇਖੋ ਜੀ, ਸ਼ਾਇਦ ਰਾਤ ਦਾ ਹੀ ਫਸਿਆ ਇਹ। ਤੇ ਕੰਡੇ ਦੇਖੋ ਜਿਵੇਂ ਲਵਿਆ, ਦੇਖੋ ਇਹਨੂੰ ਪਾਉਣ ਨੂੰ ਮੁੰਡਾ ਗਿਆ ਤੀ ਲਵੇ ਤਾਂ ਇਹਨੇ ਇੱਕੇ ਲਖਤ ਘੁੰਮ ਕੇ ਕੰਡੇ ਉਹਦੇ ਦੇਖੋ ਜੀ, ਕੰਡੇ ਉਸਨੂੰ ਦੀਂਹਦੇ ਹੋਣਗੇ ਥੋੜ੍ਹੇ ਥੋੜ੍ਹੇ ਵੀ ਥੱਲੇ ਨੂੰ ਚੱਕਦਾ ਤਾਂ ਵੀ ਕਰਦਾ। ਤੇ ਅਸੀਂ ਇਹਦੇ ਡਰਦੇ ਲਵੇ ਨਹੀਂ ਗਏ ਕਿਉਂਕਿ ਸਾਨੂੰ ਵੀ ਡਰ ਤੀ ਕਿਤੇ ਕੰਡੇ ਇਹ ਇਹ ਕਹਿੰਦੇ ਸੁਣਿਆ ਵੀ ਇਹ ਕੰਡੇ ਛੱਡ ਦਿੰਦਾ, ਤਾਂ ਅਸੀਂ ਅੱਗੇ ਨਿਕਲ ਗਏ ਉੱਥੋਂ। ਧੰਨਵਾਦ ਵੀਡੀਓ ਲਈ।